ਇਹ ਕਿਹਨੇ ਬਣਾਈ ਆ?
ਮੈਂ ਕਿਹਾ ਪਤਾ ਨਹੀਂ ਕਿੱਡੀ ਕੀ ਬੜੀ ਗੱਲ ਪੁੱਛੂ ਵੀ ਆਹ ਸਾਰੀ ਦੁਨੀਆ ਕਿਹਨੇ ਬਣਾਈ ਆ?
ਕਿਉਂ ਬਣ ਗਈ ਔਰ ਕੀ ਲੋੜ ਸੀ?
ਉਹ ਦੁਨੀਆ ਬਿਨਾਂ ਲੋੜ ਤੋਂ ਬਣ ਗਈ।
ਦੇ ਕਾਕਾ, ਬੱਸਾਂ 'ਚ ਚੜ੍ਹਨ ਨੂੰ ਥਾਂ ਨਹੀਂ, ਬਾਜ਼ਾਰਾਂ ਦੇ ਵਿੱਚ ਫਿਰਨ ਨੂੰ ਥਾਂ ਨਹੀਂ, ਦੁਕਾਨਾਂ ਤੇ ਖੜ੍ਹਨ ਨੂੰ ਥਾਂ ਨਹੀਂ।
ਸਹੀ ਆ।
ਦੋ ਘੜੀ ਕੀ ਪੁੱਛਦਾ?
ਹਾਂ।
ਸਾਡੇ ਗਰੀਬਾਂ ਦੇ ਘਰੇ ਨਿਆਣੇ ਧਰਨ ਨੂੰ ਵੀ ਥਾਂ ਨਹੀਂ।
ਅੱਛਾ। ਉਹ ਦਾਣੇ, ਦਾਣੇ ਧਰਨ ਨੂੰ ਥਾਂ ਨਹੀਂ, ਦਾਣੇ।
ਨਾਲੇ ਕਹਿੰਦੇ ਕਣਕ ਮਿਲਣੋਂ ਹਟ ਗਈ।
ਮਿਲਦੀ ਆ, ਘਟਾਤੀ।
ਨਾ, ਮੈਂ ਤਾਂ ਨਗਰ ਚੋਂ ਹੀ ਖਾਨਾ।
ਨਹੀਂ ਘਟਦੀ। ਭਾਈ ਸਾਹਿਬ।
ਹਾਂ।
ਆਹ ਦੁਨੀਆ ਪੁੱਛਦੇ ਜਿਹੜੀ ਆਪਣੇ ਪੰਡਾਲ ਦੇ ਵਿੱਚ ਬੈਠੀ, ਜਿਹੜੀ ਆਪਣੇ ਸਾਹਮਣੇ ਸੰਗਤ ਬੈਠੀ।
ਤੇਰੇ ਤੋਂ ਇਹ ਦੁਨੀਆ ਨਹੀਂ ਪੁੱਛਦਾ।
ਹਾਂ ਜੀ।
ਜਾਂ ਜ਼ਿਲ੍ਹਾ ਸੰਗਰੂਰ ਦੀ ਦੁਨੀਆ ਨਹੀਂ ਪੁੱਛਦਾ।
ਹਾਂ ਜੀ।
ਪੰਜਾਬ ਹਿੰਦੁਸਤਾਨ ਦੀ ਦੁਨੀਆ ਨਹੀਂ ਪੁੱਛਦਾ।
ਅੱਛਾ।
ਜਿੱਥੋਂ ਤੇ ਸੂਰਜ ਚੜ੍ਹਦਾ ਛਿਪਦਾ, ਉੱਥੇ ਤੱਕ ਦੀ ਦੁਨੀਆ ਪੁੱਛਦਾ ਵੀ ਕਿਹਨੇ ਬਣਾਈ।
ਹਾਂ। ਭਾਈ ਸਾਹਿਬ।
ਹਾਂ।
ਪਹਿਲਾਂ ਮੈਨੂੰ ਇਹ ਦੱਸ।
ਹਾਂ।
ਵਾਹਿਗੁਰੂ ਦਾ ਮਾਇਨਾ ਜਾਣਦਾ?
ਵਾਹਿਗੁਰੂ ਦਾ ਮਾਇਨਾ ਇਹ ਆ ਕਿ ਸਭ ਦਾ ਗੁਰੂ।
ਆਹਾ। ਰਾਮ।
ਰਾਮ ਕਹਿੰਦੇ ਨੇ ਰੋਮ ਰੋਮ ਬਿਰਾਜਮਾਨ।
ਹਾਂ।
ਬੰਦਾ 10 ਮੀਲ ਤੋਂ ਆਵੇ, 20 ਮੀਲ ਤੋਂ ਆਵੇ, ਆਉਂਦੇ ਨੂੰ ਪੀਣ ਨੂੰ ਪਾਣੀ ਮਿਲ ਜਾਵੇ, ਬੈਠਣ ਨੂੰ ਮੰਜਾ ਮਿਲ ਜਾਵੇ, ਬਹਿ ਕੇ ਕਹਿੰਦਾ, ਹਾ ਹਾ ਹਾ, ਰਾਮ।
ਹਾਂ ਜੀ। ਹਾਂ। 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 ਬਹੁਤ ਅੱਛੇ, ਬਹੁਤ।
जो रोम रोम में विराजमान है, वो राम है।
ਮੁਸਲਮਾਨ ਅੱਲਾ ਕਹਿੰਦੇ ਆ।
ਅੱਲਾ ਅਨਮੋਲ।
ਭਰਾਵਾ, ਜਦ ਤੈਨੂੰ ਇਹ ਗੱਲਾਂ ਦਾ ਪਤਾ, ਫਿਰ ਤੈਨੂੰ ਇਹ ਨਹੀਂ ਪਤਾ ਵੀ ਸਾਰੀ ਦੁਨੀਆ ਕਿਹਨੇ ਬਣਾਈ ਆ?
ਜੇ ਪਤਾ ਹੁੰਦਾ ਤੈਨੂੰ ਕਾਹਨੂੰ ਪੁੱਛਦਾ ਯਾਰ?
ਇਹ ਸਾਰੀ ਦੁਨੀਆ ਰੱਬ ਨੇ ਬਣਾਈ ਆ, ਰੱਬ ਨੇ।
ਰੱਬ ਨੇ?
ਹਾਂ।
ਰੱਬ ਕਹੇ ਨੇ?
ਓਏ ਰੱਬ ਇੱਕ।
ਲੈ ਫਿਰ ਤੇਰੀ ਇਹੀ ਗੱਲ ਝੂਠੀ ਆ।
ਕਿਉਂ?
ਕੱਲੇ ਰੱਬ ਤੋਂ ਇੰਨੇ ਊਈਂ ਨਹੀਂ ਬਣਦੇ।
ਓ ਵਾਹਿਗੁਰੂ ਦੇ।
ਹੈਂ?
ਵਾਹਿਗੁਰੂ ਦੇ।
ਅੱਛਾ, ਵਾਹਿਗੁਰੂ ਦੇ।
ਭਗਵਾਨ ਦੇ।
ਭਗਵਾਨ ਦੇ।
ਈਸ਼ਵਰ ਦੇ।
ਈਸ਼ਵਰ ਦੇ।
ਗੌਡ ਦੇ।
ਗੌਡ ਦੇ।
ਖੁਦਾ ਦੇ।
ਖੁਦਾ ਦੇ।
ਹਾਂ।
ਮੈਂ ਵੀ ਸੋਚਦਾ, ਵੀ ਕਿਸੇ ਨੇ ਤਾਂ ਦਮ ਦਬਾਇਆ ਹੀ ਹੋਊ।
ਹਾਂ। ਓ ਭਰਾਵਾ, ਸਾਰੀ ਦੁਨੀਆ ਰੱਬ ਨੇ ਬਣਾਈ ਆ, ਰੱਬ ਨੇ।
ਇੱਥੋਂ ਆ ਕੇ ਕਾਕਾ ਮੇਰਾ ਪੰਗਾ ਪੈਂਦਾ।
ਤੁਹਾਡਾ ਕਿਹੜਾ ਪੰਗਾ ਪੈਂਦਾ?
ਜਿਹੜਾ ਕਹਿਣਾ ਇੱਕ ਰੱਬ ਨੇ ਬਣਾਈ ਆ।
ਹਾਂ।
ਕਾਕਾ, ਜੇ ਇੱਕ ਰੱਬ ਦੇ ਬਣਾਏ ਹੁੰਦੇ, ਤਾਂ ਇੱਕੋ ਜਿਹੀਆਂ ਸ਼ਕਲਾਂ ਹੁੰਦੀਆਂ।
ਅੱਛਾ। ਇਹ ਵੀ ਗੱਲ ਸਹੀ ਆ।
ਇੱਕ ਰੱਬ ਦੇ ਬਣਾਏ ਹੁੰਦੇ, ਸਾਰਿਆਂ ਦਾ ਇੱਕੋ ਜਿਹਾ ਮੁਕੱਦਰ ਹੁੰਦਾ।
ਹਾਂ। ਬਿਲਕੁਲ ਸਹੀ ਆ।
ਜੇ ਇੱਕ ਰੱਬ ਦੇ ਬਣਾਏ ਹੁੰਦੇ, ਸਾਰਿਆਂ ਦਾ ਇੱਕੋ ਜਿਹਾ ਕੱਦ ਹੁੰਦਾ।
ਹਾਂ। ਅੱਛਾ, ਸਹੀ ਆ ਵੀ।
ਜੇ ਇੱਕ ਦੇ ਬਣਾਏ ਹੁੰਦੇ।
ਜੇ ਇੱਕ ਰੱਬ ਦੇ।
ਕਾਕਾ, ਰੱਬ ਦੇ ਬਣਾਏ ਵੇ ਨੇ ਥੋੜ੍ਹੇ ਥੋੜ੍ਹੇ।
ਉਹ ਕਿਹੜੇ ਵੀ?
ਇੱਜ਼ਤਾਂ ਵਾਲੇ, ਆਬਰੂਆਂ ਵਾਲੇ।
ਪੜ੍ਹੇ ਲਿਖੇ ਕੁਰਸੀ ਨਸ਼ੀਨ ਆਦਮੀ।
ਸੰਤ ਮਹਾਤਮਾ।
ਵਿਦਵਾਨ ਲੋਕ।
ਜਾਂ ਸਾਡੇ ਵਾਲੇ ਮਰਾਹੜ।
ਸਰਦਾਰ ਲੋਕ।
ਇਹ ਤਾਂ ਬਣਾਏ ਵੇ ਨੇ ਰੱਬ ਦੇ।
ਆਹ ਜਿਹੜੇ ਵਿੱਚ ਗਰੀਬ ਜਨਤਾ ਦੁਨੀਆ ਲਾਗੀ ਘੁੰਮਦੇ ਆ।
ਜਿੰਨੀ ਗਰੀਬ ਜਨਤਾ, ਇਹ ਠੇਕੇ ਤੇ ਬਣੀ ਵੀ ਆ।
ਠੇਕੇ ਤੇ ਬਣੀ ਵੀ ਹੈ ਗਰੀਬ ਜਨਤਾ। ਉਹ ਕਿਵੇਂ?
ਆਏਂ ਆ ਜੀ, ਠੇਕੇਦਾਰੀ ਮਾਲ ਕਮਜ਼ੋਰ ਹੀ ਹੁੰਦਾ ਜੀ।
ਉਹ ਭਰਾਵਾ, ਗੱਲ ਸੁਣ ਮੇਰੀ, ਆ ਜਿਹੜਾ ਠੇਕੇਦਾਰੀ ਸਿਸਟਮ ਆ ਨਾ, ਇਹ ਤਾਂ ਸਾਡੀ ਪੰਜਾਬ ਸਰਕਾਰ ਨੇ ਵੀ ਹੈ।
ਇਹ ਤਾਂ ਕਾਕਾ ਫਿਰ ਝੂਠੀਆਂ ਸਰਕਾਰਾਂ ਨੇ।
ਹਾਂ।
ਪੰਜਾਬ ਸਰਕਾਰ, ਪਾਕਿਸਤਾਨ ਸਰਕਾਰ, ਅਮਰੀਕਾ ਸਰਕਾਰ, ਕੈਨੇਡਾ ਸਰਕਾਰ, ਇਹ ਤਾਂ ਝੂਠੀਆਂ ਸਰਕਾਰਾਂ ਨੇ।
ਹਾਂ। ਹਾਂ। ਸੱਚੀ ਸਰਕਾਰ?
ਸੱਚੀ ਸਰਕਾਰ ਉਸ ਨੀਲੇ ਤੰਬੂ ਵਾਲੇ।
ਸੱਚੀ ਸਰਕਾਰ ਉਸ ਨੀਲੇ ਤੰਬੂ ਵਾਲੇ ਦੀ। ਉਹਦੇ ਮੂਹਰੇ ਵੀ ਅਫਸਰ ਰੱਖੇ ਹੋਏ ਨੇ?
ਉਹਦੇ ਮੂਹਰੇ ਵੀ ਅਫਸਰ ਰੱਖੇ ਹੋਏ ਨੇ, ਜਿਵੇਂ ਆਪਣੇ ਦੁਨੀਆ ਦੇ ਰੱਖੇ ਨੇ।
ਉਹ ਰੱਬ ਨੇ ਵੀ ਅਫਸਰ ਰੱਖੇ ਨੇ?
ਹਾਂ, ਹਾਂ।
ਮੈਂ ਵੀ ਸੰਗਤ ਨੂੰ ਪਤਾ ਲੱਗੇ ਰੱਬ ਦੇ ਅੱਗੇ ਕਿਹੜੇ ਅਫਸਰ ਨੇ।
ਉਹਦੇ ਮੂਹਰੇ ਅਫਸਰ ਨੇ।
ਹਾਂ।
ਹਿੰਦੂ ਲੋਕ ਕਹਿੰਦੇ ਨੇ ਦੇਵਤੇ।
ਬਿਲਕੁਲ ਕਿਹਾ ਜਾਂਦਾ।
ਮੁਸਲਮਾਨ ਕਹਿੰਦੇ ਆ ਪੈਗੰਬਰ।
ਜੀ ਹਾਂ।
ਸਿੱਖੀ ਦੇ ਵਿੱਚ ਅਵਤਾਰ ਕਿਹਾ ਜਾਂਦਾ।
ਕਿਹਾ ਜਾਂਦਾ।
ਕਿਸੇ ਦੇਵਤੇ ਨੂੰ ਹੁਕਮ ਦੇਤਾ 50,000 ਮੂਰਤੀ ਬਣਾ ਦੇ।
ਕਿਸੇ ਪੈਗੰਬਰ ਨੂੰ ਹੁਕਮ ਦੇਤਾ।
ਲੱਖ ਮੂਰਤੀ ਤਿਆਰ ਕਰ ਦੇ।
ਹਾਂ।
ਕਿਸੇ ਦੇਵੀ ਦੇਵਤੇ ਨੂੰ ਹੁਕਮ ਦੇਤਾ 2 ਲੱਖ ਮੂਰਤੀ ਤਿਆਰ ਕਰ ਦੇ।
ਕਿਸੇ ਅਵਤਾਰ ਨੂੰ ਹੁਕਮ ਦੇਤਾ 5 ਲੱਖ ਮੂਰਤੀ ਤਿਆਰ ਕਰ ਦੇ।
ਉਹ ਮੂਰਤੀਆਂ ਤਿਆਰ ਕਰਕੇ, ਰੱਬ ਦੀ ਕਚਹਿਰੀ 'ਚ ਪੇਸ਼ ਕਰ ਦਿੰਦੇ ਨੇ।
ਹਾਂ, ਹਾਂ।
ਉੱਤੇ ਮੋਹਰ ਲੱਗ ਜਾਂਦੀ ਆ ਕਿ ਬੰਦਾ ਬਾਜੇ ਆਪੀ ਬਣ ਬਣ ਬਹਿੰਦੇ ਨੇ।
ਬਣ ਗਿਆ। ਉਹ ਕਿਹੜੇ ਆ ਜੀ?
ਹੁਣ ਆਪਾਂ ਕਿਤੇ ਰੱਬ ਦੇ ਬਣਾਏ ਵੇ ਆ?
ਕਿਉਂ?
ਨਾ ਆਪਾਂ ਰੱਬ ਦੇ ਬਣਾਏ ਵੇ ਆ।
ਉਹ ਕੀ ਗੱਲ?
ਸਾਰੇ ਲੋਕ ਆਰਾਮ ਨਾਲ ਬੈਠੇ ਨੇ।
ਬੈਠੇ ਨੇ।
ਆਪਾਂ ਪਿਓ ਪੁੱਤ ਜੁੱਤਮ ਜੁੱਤੀ ਹੁੰਦੇ ਆ।
ਇਹ ਆਪਣੀ ਕਲਾ, ਆਪਣਾ ਆਰਟ, ਆਪਣਾ ਕੰਮ ਆ ਇਹ। ਹਾਂ, ਜੈਸੇ ਲਿਖਿਆ ਹੋ।
ਜੈਸੇ ਲਿਖਿਆ ਕਿ ਏਕੋ ਤੇਰਾ ਨਾਮ ਹੈ ਸਹੰਸਰ ਥਾਈਂ ਜਪੀਦਾ।
ਪਾਰ ਬ੍ਰਹਮਾ ਅਬਿਨਾਸੀ ਸਾਈਂ ਸੱਚਿਆ।
ਬਿਨ ਥੰਮ੍ਹੀ ਅਸਮਾਨ ਉੱਤੇ ਰੱਖਿਆ।
ਧਰਤੀ ਹੇਠਾਂ ਧੌਲਾ ਧਾਰੀ ਧਰਮ ਦੀ।
ਲਾਖ ਮਣਾ ਚਤੁਰਾਈ ਰੱਤੀ ਕਰਮ ਦੀ।
ਆਪਣੇ ਆਪਣੇ ਦੀਨ ਕੀ।
ਸਭੀ ਮਨਾਵਾਂ ਟੇਕ, ਗੋਲ ਮਜਾਜ ਅਨੇਕ ਹੈ
ਜੋ ਰਜਬ ਨਿਸ਼ਾਨਾ ਏਕ। ਇਸ ਕਰਕੇ ਕਿਹਾ ਵੀ ਸਾਰੀ ਦੁਨੀਆ ਇੱਕ ਰੱਬ ਦੀ ਬਣਾਈ ਹੋਈ ਹੈ।
ਚਲੋ ਮੈਂ ਮੰਨ ਲੈਨਾ ਭਾਈ, ਠੀਕ ਆ।
ਹਾਂ।
ਮੈਨੂੰ ਇੱਥੇ ਪਤਾ ਲੱਗਿਆ।
ਹਾਂ।
ਕਹਿੰਦੇ ਦੋ ਤਿੰਨ ਤੀਵੀਆਂ ਜਿਹੀਆਂ ਆਈਆਂ ਵੀਆਂ।
ਵੀ ਸਾਡੇ ਪ੍ਰੋਗਰਾਮ ਦੇ ਵਿੱਚ ਦੋ ਤੀਵੀਆਂ ਫਿਰਦੀਆਂ ਨੇ?
ਹਾਂ। ਹਾਂ।
ਯਾਰ, ਕਲਾਕਾਰਾਂ ਦੀ ਸਟੇਜ ਆ, ਆ ਸਕਦਾ ਕੋਈ ਵੀ।
ਆਪਣੇ ਮੁਲਕ ਨਾਲ ਉਹਨਾਂ ਦਾ ਫੈਸ਼ਨ ਨਹੀਂ ਰਲਦਾ।
ਅੱਛਾ।
ਬੋਲ ਚਾਲ ਨਹੀਂ ਰਲਦੀ।
ਹਾਂ।
ਉਹਨਾਂ ਨੂੰ ਪੁੱਛੀਂ ਕੇਰਾਂ ਕਿੱਥੋਂ ਆਈਆਂ।
ਓਏ ਮੈਂ ਪੁੱਛਣਾ, ਆ ਕੀ, ਤੈਨੂੰ ਕੀ ਹੋ ਗਿਆ?
ਹੈਂ?
ਆਹ।
ਮੈਂ ਰੈਡੀਮੇਡ ਹੁੰਨਾ।
ਓਏ ਐ ਮੈਂ ਰੈਡੀ ਹੋ ਰਿਹਾ।
ਹਾਂ, ਹਾਂ, ਹਾਂ।
ਕੋਈ ਗੱਲ ਨਹੀਂ ਭਾਈ, ਤੁਸੀਂ ਸਾਈਡ ਤੇ ਹੋ।
ਅੱਛਾ, ਅੱਛਾ।
ਮੈਂ ਪੁੱਛਦਾ।
ਪੁੱਛੀਂ ਕੇ।
ਮੈਂ ਪੁੱਛਦਾ ਹੁਣ। ਹਾਂ ਵੀ ਲੜਕੀ।
ਬਾਬੂ ਜੀ ਨਮਸਤੇ।
ਨਮਸਤੇ ਵੀ ਨਮਸਤੇ। ਸਾਡੇ ਮੁਲਕ ਦਾ ਤੁਹਾਡਾ ਫੈਸ਼ਨ ਨਹੀਂ ਰਲਦਾ।
ਨਹੀਂ ਰਲਦਾ।
ਤੋਰਾ ਫੇਰਾ ਨਹੀਂ ਰਲਦਾ।
ਨਹੀਂ ਰਲਦਾ।
ਬੋਲ ਚਾਲ ਨਹੀਂ ਰਲਦੀ।
ਨਹੀਂ ਰਲਦੀ।
ਤੁਸੀਂ ਕੌਣ ਹੁੰਦੀ ਹੋ, ਕਿੱਥੋਂ ਆਈ ਹੋ?
ਹੈਲੋ। ਓ ਕੜੀ, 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 ਕੜੀ।
ਓ ਤੈਂ ਤਾਂ ਡਰਾ ਹੀ ਦਿੱਤੀਆਂ ਇਹ।
ਹੈਂ?
ਤੈਂ ਤਾਂ ਡਰਾਤੀਆਂ ਯਾਰ।
ਡਰ ਗਈ? ਹਾਂ।
ਹੋਰ।
ਬਾਬੂ ਜੀ, ਜੇ ਸਾਡੇ ਨਾਲ ਗੱਲ ਕਰਨੀ ਆ, ਪਹਿਲਾਂ ਇਹਨਾਂ ਦਾ ਸੰਗਲ ਪਾਓ।
ਹਾਂ ਜੀ। ਕਹਿੰਦੀ ਬਾਬੂ ਜੀ, ਜੇ ਤੁਸੀਂ ਸਾਡੇ ਨਾਲ ਕੋਈ ਗੱਲ ਕਰਨੀ ਆ।
ਅੱਛਾ।
ਇਹ ਦੋਨੇ ਜਣੀਆਂ ਕਹਿੰਦੀਆਂ, ਕਹਿੰਦੀ ਪਹਿਲਾਂ ਇਹਦੇ ਸੰਗਲ ਪਾਓ।
ਹਾਂ। ਸੰਗਲ?
ਹਾਂ।
ਸਰਦਾਰ ਮੱਖਣ ਦੇ ਘਰੋਂ ਸੰਗਲ ਤੁੜਾ ਕੇ ਹੀ ਆਏ ਆ।
ਅੱਛਾ। ਹਾਂ ਵੀ ਲੜਕੀ, ਹਾਂ ਵੀ ਲੜਕੀ, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਬਾਬੂ ਜੀ ਪਾਕਿਸਤਾਨ ਦੇ ਰਹਿਣ ਵਾਲੇ।
ਪਾਕਿਸਤਾਨ ਦੇ ਰਹਿਣ ਵਾਲੇ ਆ।
ਜੱਦਾ ਸਰਕਾਰ ਨੇ ਬਾਰਡਰ